ਇਸ ਵੀਡੀਓ ਰਾਹੀਂ ਮੈਂ ਕੁਝ ਖੁਦ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨੇ ਜਾ ਰਿਹਾ। ਹੋ ਸਕਦਾ ਕਿ ਤੁਸੀਂ ਮੇਰੇ ਵਿਚਾਰਾਂ ਨਾਲ ਸਹਿਮਤ ਨਾ ਹੋ ਪਾਵੋ, but I have to say. ਅੱਜ ਸਿੱਧੂ ਮੂਸੇਵਾਲੇ ਦਾ ਇੱਕ Song release ਹੋਇਆ ਬਰੋਟਾ, ਜੋ ਕਿ YouTube ਉੱਪਰ ਕਾਫੀ ਤਹਿਲਕਾ ਮਚਾ ਰਿਹਾ, ਮਤਲਬ ਕਿ ਬਹੁਤ ਹਿੱਟ, ਸੁਪਰ ਹਿੱਟ ਜਿਸ ਨੂੰ ਆਪਾਂ ਕਹਿ ਸਕਦੇ ਹਾਂ ਕਿ ਇਸ ਟਾਈਮ ਉਸ ਲੈਵਲ 'ਤੇ ਇਹ ਰੀਚ ਕਰ ਰਿਹਾ YouTube ਦੇ ਉੱਪਰ। ਇਸ Song ਨੂੰ ਸੁਣ ਕੇ ਨਾ, ਮਤਲਬ ਜਦੋਂ ਆਪਾਂ ਸੋਚਦੇ ਹਾਂ ਤਾਂ ਇੱਦਾਂ ਮਹਿਸੂਸ ਹੁੰਦਾ ਹੈਗਾ ਵੀ ਜੇ ਕੋਈ ਇਨਸਾਨ ਕਿਸੇ ਵੀ ਚੀਜ਼ ਨੂੰ ਖਤਮ ਕਰਨਾ ਚਾਹਵੇ, ਉਹ ਪੋਸੀਬਲ ਨਹੀਂ ਹੈ, ਕਦੇ ਵੀ ਪੋਸੀਬਲ ਨਹੀਂ ਹੈ। ਜਿਵੇਂ ਕਿ ਤੁਹਾਨੂੰ ਮੈਂ ਐਗਜ਼ਾਮਪਲ ਦੇਵਾਂ ਕਿ ਮੂਸੇਵਾਲੇ ਦੀ ਡੈਥ ਤੋਂ ਪਹਿਲਾਂ ਇਹ ਇੰਨਾ ਪਪੂਲਰ ਨਹੀਂ ਸੀ ਜਿੰਨਾ ਇਹ ਡੈਥ ਤੋਂ ਬਾਅਦ ਹੋ ਗਿਆ। ਸ਼ਾਇਦ ਜਿਸਨੇ ਵੀ, ਜਿਨ੍ਹਾਂ ਲੋਕਾਂ ਨੇ ਵੀ, ਵਟਐਵਰ ਜੋ ਵੀ, ਮਤਲਬ ਇਸ ਦੇ ਨਾਮ ਨੂੰ, ਇਸ ਦੇ ਕੰਮ ਨੂੰ, ਇਸ ਦੀ ਪਹੁੰਚ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਪਹੁੰਚ ਉਦੋਂ ਦੁੱਗਣੀ, ਤਿੱਗਣੀ, ਚੌਗੁਣੀ ਹੋ ਕੇ ਅੱਗੇ ਵੱਧ ਗਈ ਉਹ। ਇਹ ਨਾ ਹਮੇਸ਼ਾ ਤੁਸੀਂ ਯਾਦ ਰੱਖਿਓ ਜੀ, ਕੋਈ ਵੀ ਇਨਸਾਨ ਜਿਸ ਨੂੰ ਕੋਈ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ ਜਾਂ ਲੱਖ, ਜਿੰਨੇ ਵੀ ਮੰਨ ਲਓ ਤੁਸੀਂ, ਲੋਕ ਜਾਣਦੇ ਆ, ਉਹਦੀ ਲੋਕਾਂ ਵਿੱਚ ਪਹਿਚਾਣ ਹੈ। ਸਭ ਤੋਂ ਪਹਿਲੀ ਗੱਲ ਇਹ ਕਿ ਕੋਈ ਵੀ ਬੰਦਾ ਪਪੂਲਰ ਹੁੰਦਾ ਹੈਗਾ, ਉਹ ਵਿਦਆਊਟ ਗੋਡ ਗਿਫਟ ਪਪੂਲਰ ਨਹੀਂ ਹੋ ਸਕਦਾ। ਮੇਰੇ ਵਰਗੇ, ਤੁਹਾਡੇ ਵਰਗੇ ਲੱਖਾਂ ਲੋਕ ਇਸ ਦੁਨੀਆ ਵਿੱਚ ਘੁੰਮਦੇ ਫਿਰਦੇ ਆ, ਜਿਹਨੂੰ ਕਿ ਬੁੱਲਾ ਕੀ ਜਾਣੇ ਮੈਂ ਕੌਣ, ਜਿਹਨੂੰ ਕਿ ਸ਼ਾਇਦ ਦੋ ਘਰ ਛੱਡ ਕੇ ਤੀਜਾ ਘਰ ਵੀ ਨਹੀਂ ਜਾਣਦਾ ਹੋਣਾ ਕਿ ਬੰਦੇ ਦਾ ਕੀ ਨਾਮ ਹੈ। ਅਤੇ ਜੇ ਕੋਈ ਵੀ ਇਨਸਾਨ ਪ੍ਰਸਿੱਧ ਹੁੰਦਾ ਹੈਗਾ, ਪਪੂਲਰ ਹੁੰਦਾ ਹੈਗਾ, ਵਿਦਆਊਟ ਗੋਡ ਬਲੈਸਿੰਗ Impossible ਹੈ। ਜਦੋਂ ਬੰਦਾ ਥੋੜ੍ਹਾ ਜਿਹਾ ਪਪੂਲਰ ਹੁੰਦਾ ਹੈਗਾ, ਉਹਦਾ ਕੰਪੀਟੀਸ਼ਨ ਵੱਧ ਜਾਂਦਾ ਹੈਗਾ। ਕੰਪੀਟੀਸ਼ਨ ਵਧਣ ਦੇ ਨਾਲ ਨਾਲ ਉਹਦੀ ਮਤਲਬ ਜਿਹੜੇ ਕੰਪੀਟੀਟਰ ਹੁੰਦੇ ਹੈ, ਈਰਖਾ ਵੱਧ ਜਾਂਦੀ ਹੈ ਵੀ ਇਹਦਾ ਕੰਮ ਚੱਲ ਰਿਹਾ ਹੈਗਾ, ਮੇਰਾ ਕੰਮ ਨਹੀਂ ਚੱਲ ਰਿਹਾ ਹੈਗਾ। ਇਹ ਨਾ ਹੁਣ ਤੋਂ ਨਹੀਂ, ਸਟਾਰਟਿੰਗ ਤੋਂ ਹੀ, ਮਤਲਬ ਜੇ ਤੁਸੀਂ ਸੋਚੋਗੇ ਤਾਂ ਹਜ਼ਾਰਾਂ ਸਾਲ ਪਹਿਲਾਂ ਤੋਂ ਹੀ, ਜਿਵੇਂ ਆਪਣੇ ਈਸਾ ਮਸੀਹ ਹੋਏ, ਕਿੰਨੇ ਤੁਹਾਨੂੰ ਐਗਜ਼ਾਮਪਲ ਦੇਵਾਂ, ਆਪਣੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਹੋਏ, ਜਾਂ ਮਤਲਬ ਮਤਲਬ ਲੇਕਿਨ ਕੋਈ ਵੀ ਫੇਮਸ ਬੰਦਾ, ਭਾਵੇਂ ਉਹ ਜੀ ਧਰਮ ਨਾਲ ਰਿਲੇਟਿਡ ਹੋਵੇ ਜਾਂ ਕੋਈ ਮਤਲਬ ਫਿਲਮ ਨਾਲ ਰਿਲੇਟਿਡ ਹੋਵੇ, ਫਿਲਮੀ ਦੁਨੀਆ ਰਿਲੇਟਿਡ ਹੋਵੇ, ਸੰਗੀਤ ਨਾਲ ਰਿਲੇਟਿਡ ਹੋਵੇ, ਪੋਇਟਰੀ ਨਾਲ ਰਿਲੇਟਿਡ ਹੋਵੇ, ਪੋਲੀਟੀਕਲ ਕੋਈ ਲੀਡਰ ਹੋਵੇ ਜੀ, ਅਤੇ ਮਤਲਬ ਇੱਦਾਂ ਦਾ ਕੋਈ ਵੀ ਪ੍ਰਸਿੱਧ ਬੰਦਾ, ਦੇਖੋ ਜੀ, ਜੇ ਰੱਬ ਮਾਰਦਾ ਹੈਗਾ ਤਾਂ ਉਹਨੂੰ ਓਨੀ ਮਤਲਬ ਸਿੰਪੈਥੀ ਨਹੀਂ ਮਿਲਦੀ ਜਿੰਨੀ ਕੋਈ ਉਸ ਚੀਜ਼ ਨੂੰ ਬੰਦਾ ਖਤਮ ਕਰਨ ਦੀ ਕੋਸ਼ਿਸ਼ ਕਰੇ ਉਦੋਂ ਮਿਲਦੀ ਹੈਗੀ ਹੈ। ਜਿਵੇਂ ਜੀ ਤੁਹਾਨੂੰ ਮੈਂ ਐਗਜ਼ਾਮਪਲ ਦੇਵਾਂ ਕਿ ਦੇਖੋ ਜੀ, ਪਹਿਲਾਂ ਚਮਕੀਲੇ ਨੂੰ ਮਾਰਿਆ ਸੀਗਾ ਜੀ ਥੋੜ੍ਹਾ ਟਾਈਮ ਪਹਿਲਾਂ, ਸ਼ਾਇਦ ਲੋਕ ਜਾਣਦੇ ਹੋਣੇ ਆ ਜੀ। ਚਮਕੀਲਾ ਜੀ ਮਰਨ ਤੋਂ ਪਹਿਲਾਂ ਓਨਾ ਫੇਮਸ ਨਹੀਂ ਸੀ ਜਿੰਨਾ ਮਰਨ ਤੋਂ ਬਾਅਦ ਉਹ ਫੇਮਸ ਹੋਇਆ ਜੀ। ਹੋਰ ਵੀ ਤੁਹਾਨੂੰ ਜਿਵੇਂ ਮੂਸੇਵਾਲਾ ਜੀ ਹੈਗੇ ਆ, ਇਹ ਸ਼ਾਇਦ ਇਹਨਾਂ ਦੀ ਡੈਥ ਤੋਂ ਪਹਿਲਾਂ ਜੀ ਇੰਨਾ ਇਹ ਮਤਲਬ ਮਹਾਨ ਨਹੀਂ ਸੀਗੇ ਜਿੰਨੇ ਹੁਣ ਬਣ ਗਏ ਆ ਜੀ। ਮਤਲਬ ਕਿੰਨੇ ਇਹਨਾਂ ਦੇ ਵਿਊਅਰਸ ਹੁੰਦੇ ਆ ਜੀ, ਕਿਵੇਂ ਲੋਕ ਇਹਨਾਂ ਦੇ ਮਤਲਬ ਗਾਣਿਆਂ ਦੀ ਵੇਟ ਕਰ ਰਹੇ ਹੁੰਦੇ ਆ। ਮੇਰਾ ਸਿਰਫ ਓਨਾ ਕੁ ਐਗਜ਼ਾਮਪਲ ਹੈਗਾ, ਕਹਿਣ ਦਾ ਮਤਲਬ ਹੈਗਾ ਕਿ ਸਭ ਕੁਝ ਆਪਾਂ ਨੂੰ ਨਾ ਮਤਲਬ ਰੱਬ 'ਤੇ ਛੱਡ ਦੇਣਾ ਚਾਹੀਦਾ ਹੈਗਾ। ਉਸਨੇ ਹਰ ਬੰਦੇ ਦੇ ਕਰਮਾਂ ਦਾ ਹਿਸਾਬ ਉਹਦੇ ਕਰਮਾਂ ਅਨੁਸਾਰ ਕਰ ਦੇਣਾ ਹੁੰਦਾ। ਕਈ ਵਾਰ ਆਪਾਂ ਕਿਸੇ ਬੰਦੇ ਨੂੰ ਜਾਂ ਕਿਸੇ ਵੀ ਚੀਜ਼ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਹੈਗੇ, ਬਟ ਉਹ ਚੀਜ਼ ਖਤਮ ਨਹੀਂ ਹੁੰਦੀ, ਉਹ ਦੂਣੀ ਸਵਾਣੀ ਹੋ ਕੇ ਅੱਗੇ ਵੱਧ ਜਾਂਦੀ ਹੈਗੀ ਹੈ, ਜੇ ਉਹ ਰੱਬ ਦੀ ਮਰਜ਼ੀ ਦੇ ਅਨੁਸਾਰ ਨਾ ਹੋਵੇ ਤਾਂ। ਸਿਰਫ ਆਪਾਂ ਨੂੰ ਰੱਬ 'ਤੇ ਵਿਸ਼ਵਾਸ ਕਰਨਾ ਚਾਹੀਦਾ ਹੈਗਾ। ਬਸ ਮੈਂ ਸਿੰਪਲ ਜਿਹਾ ਮਤਲਬ ਮੈਂ ਸੋਚ ਰਿਹਾ ਸੀ ਗਾਣਾ ਸੁਣ ਕੇ ਵੀ ਚੰਗਾ ਲੱਗਿਆ। ਚਲੋ ਬਾਕੀ ਗੱਲਾਂ ਆਪਾਂ ਸਾਰੇ ਅੱਗੇ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।